ਲੇਕਰ ਨਾ ਕਰਮਈਆ ਖੇਡਾਂ ਨੇ ਕੀ ਕੁਛ ਕਰਾਇਆ ਜਾ ਰਿਹਾ ਅ ਬੜੀ ਖੁਸ਼ੀ ਦੀ ਗੱਲ ਹੈ ਜੀ ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ ਇਹ 31ਵੀਂਆਂ ਜਿਹੜੀਆਂ ਖੇਡਾਂ ਨੇ ਅੱਜ ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ ਔਰ ਬੜਾ ਲੰਮਾ ਸਫਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਹੀਦਾਂ ਦੀਆਂ ਖੇਡਾਂ ਨੇ ਆਪਣਾ ਨਾਮ ਰੂਸ਼ਨ ਕੀਤਾ ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਨੂੰ ਉਤਸ਼ਾਹਿਤ ਹੋਣਗੇ ਉਹਨਾਂ ਹੀ ਮੈਂ ਕਹਿ ਸਕਦਾ ਵਾਂ ਵੀ ਜਿਹੜਾ ਮਾੜੀ ਸੰਗਤ ਉਹਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਾਂ ਨੰਬਰਾਂ ਤੇ ਆਉਂਦਾ ਰਿਹਾ ਸਾਨੂੰ ਇਹ ਹੋਇਆ ਵੀ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਪ੍ਰੇਰਿਤ ਹੋਵੇ ਸਰ ਜੀ ਤੁਹਾਡੇ ਜੱਦੀ ਪਿੰਡ ਦੀ ਜੱਦੀ ਪਿੰਡ ਦੀ ਪੰਜਵੀਂ ਤੁਹਾਡੇ ਭਰਾ ਕਿੰਨਾ ਕੁ ਰਹੇਗਾ ਦੇਖੋ ਜੀ ਇਹ 4 ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ ਖੇਡਾਂ ਹੋਣਗੀਆਂ ਜੀ ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ ਔਰ ਮੈਂ ਰਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ ਕਿਉਂਕਿ ਇਹ ਵੀ ਉਹ ਮਹਮਾਕੇ ਉੱਥੇ ਪਹੁੰਚਦੇ ਨੇ ਔਰ ਲਾਗਲੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਆ ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੈ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ ਠੀਕ ਆ ਸਾਨੂੰ ਇੱਕ ਵਾਰੀ ਹੋਰ ਜਿਤਨਾ ਜੋਸ਼ ਭਰਦਾ ਵੀ ਯਾਰ ਨਹੀਂ ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ ਨੌਜਵਾਨ ਪੀੜੀ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਪੀੜੀ ਨੂੰ ਇਹੋ ਹੀ ਹੈ ਮੈਸੇਜ ਆ ਵੀ ਦੇਖੋ ਖੇਡਾਂ ਦੇ ਵਿੱਚ ਅੱਜ ਇੱਦਾਂ ਵਤਨ ਪੰਜਾਬ ਦੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਫੈਸਲਾ ਲਿਆ ਸੀ ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਬਾਹਰ ਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨ ਨਹੀਂ ਕੁੱਤੇ ਦੇ ਵਿੱਚੋਂ ਕਈ ਜਿਹੜੇ ਨੇ ਉੱਪਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ ਸੋ ਸਾਡਾ ਵੀ ਇੱਕੋ ਮੈਸੇਜ ਆ ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ ਆ ਪਾਉਣਗੇ ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਫਿਰੋਂ ਰੰਗਲਾ ਪੰਜਾਬ ਤੇ ਲੈ ਕੇ ਆਈਏ ਕਿਉਂਕਿ ਲੋਕਾਂ ਦੇ ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਅਸੀਂ ਰਲ ਕੇ ਕਰੀਏ ਆ ਗਈਆਂ ਜੀ ਚੋਣਾ ਪੰਜਾਬ ਚ ਵਕ ਵਕ ਥਾਵਾਂ ਤੇ ਕਦੋਂ ਤੱਕ ਟਿੱਕਾਂ ਵੱਡੀਆਂ ਜਾ ਰਹੀਆਂ ਔਰ ਕੀ ਰਣਨੀਤੀ ਰਹੇਗੀ ਕੀ ਹੁੰਦੇ ਰਹਿਣਗੇ ਦੇਖੋ ਜੀ ਨਗਰ ਨਿਕਮ ਦੀਆਂ ਚੋਣਾ ਜਿਹੜੀਆਂ ਨੇ ਉਹ ਆ ਗਈਆਂ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ ਮੈਂ ਤੇ ਸਾਰੇ ਆਪਣੇ ਵੀ ਵਰਕਰ ਸਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਹਾਂ ਵੀ ਤਗੜੇ ਹੋ ਕੇ ਹੁਣ ਸਾਥ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ ਲੋਕ ਡਿਮਾਂਡ ਕਰਨ ਲੋਕ ਕਹਿਣ ਵੀ ਕਿ ਇਹ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕਿ ਸਾਡੀ ਸੇਵਾ ਕਰ ਸਕਣ ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਗਾ ਉਹਨੂੰ ਅੱਗੇ ਲੈ ਕੇ ਹਰ ਕਮੇਟੀ ਕਿਤੇ ਨਾਤੇ ਪੰਜਾਬ ਸਰਕਾਰ ਦੇ ਪਰਿਵਾਰ ਚੋਂ ਕੋਈ ਮੰਤਰੀ ਜਾਂ ਨੇਤਾ ਵੀ ਹਾਜ਼ਰੀ ਭਰਨਗੇ ਸਾਰੀ ਮੈਰ ਨਹੀਂ ਹੈ ਜੀ ਇਹਦੇ ਵਿੱਚ ਸਾਡੇ ਕੱਲ ਕੈਬਨਟ ਮਿਨਿਸਟਰ ਜੀ ਵੀ ਆਉਣਗੇ ਅਰਸੋ ਮੋਦੀਆ ਸਾਹਿਬ ਵੀ ਆਉਣਗੇ ਜੀ ਔਰ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਨਿਸਟਰ ਉਹ ਵੀ ਆਉਣਗੇ ਜੀ ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ ਪਰ ਮੈਂ ਮੇਲੇ ਦੇ ਉਦਘਾਟਨ ਕਰਕੇ ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ ਤਾਂ ਜੋ ਕਿ ਕੋਸ਼ਿਸ਼ ਹੈ ਵੀ ਵਧੀਆ-ਵਧੀਆ ਸਾਰੇ ਆਉਣਗੇ ਜੀ ਕਿਉਂਕਿ ਇਹ ਸਾਡਾ ਪਰਿਵਾਰ ਹੈ ਠੀਕ ਹੈ ਜੀ ਤੇ ਜਿੱਥੇ ਪਰਿਵਾਰ ਦੇ ਕੋਈ ਜੀ ਖੜ ਜਾਂਦਾ ਹੈ ਉਹ ਸਾਰੇ ਆਪਾਂ ਨਾਲ ਖਲੋਣੇ ਇੱਕ ਦੂਜੇ ਦੇ ਨਾਲ ਜੀ ਸੋ ਸਾਡਾ ਮੇਨ ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ ਜਿਨ੍ਹਾਂ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ ਉਹ ਸਾਰਿਆਂ ਲਈ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ ਅ ਸਰਜੀਤ ਸਪੋਰਟਸ ਐਸੋਸੀਏਸ਼ਨ ਨੇ ਪਟਿਆਲਾ ਪੰਜਾਬ ਵੱਲੋਂ 31ਵੀਂ ਕਮਲਜੀਤ ਖੇਡਾਂ ਆਪਣਾ ਫ੍ਰੈਂਸ ਕਰ ਸਰਜੀਤ ਕਮਲਜੀਤ ਖੇਡ ਕੰਪਲੈਕਸ ਕੋਲਾ ਸ਼ਈਆ ਵਿੱਚ ਕਰਾਈਆਂ ਜਾ ਰਹੀਆਂ ਨੇ ਅ ਅੱਜ ਅਸੀਂ ਉਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਤੋਂ ਪਹਿਲਾਂ 올ੰਪੀਅਨ ਸਰਦਾਰ ਸਰਜੀਤ ਸਿੰਘ ਉਹਨਾਂ ਦੇ ਬੁੱਤ ਤੋਂ ਜੋਤੀ ਲਾ ਕੇ ਖੇਡਾਂ ਦੀ ਜਿਹੜੀ ਮਿਸਾਲ ਹੈ ਰੋਸ਼ਨ ਕਰਨੀ ਹੈ ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ। ਇਹਦੇ ਵਿੱਚ ਸਾਡੇ ਮਾਨਯੋਗ ਐਮ.ਐਲ.ਏ ਸਰਦਾਰ ਅਮਨ ਸ਼ੇਰ ਸਿੰਘ ਜੀ ਤੇ ਸਾਡੇ ਐਥਲੀਟ ਨੇ ਲਵਪ੍ਰੀਤ ਕੌਰ ਔਰ ਮਰਜਿੰਦਰ ਸਿੰਘ ਇਹ ਇਥੋਂ ਜੋਤੀ ਲਿਜਾਨ ਗਏ ਔਰ ਖੇਡਾਂ ਦੇ ਵਿੱਚ ਜਿਹੜੀ ਇਹਨਾਂ ਦੀ ਜੋਤੀ ਨਵਾਂ ਮਿਸਾਲ ਜਗਾਈ ਜਾਏਗੀ। ਕੀ ਕੋਈ ਖਾਸ ਰਹੇਗਾ ਜੀ ਇਹਨਾਂ ਖੇਡਾਂ। ਇਹਨਾਂ ਖੇਡਾਂ ਦੇ ਵਿੱਚ ਇਹ 올림픽 ਚਾਰਟ ਦੀਆਂ ਖੇਡਾਂ ਸੀ ਕਰਵਾ ਰਹੇ ਆ। ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਨੇ। ਇਹਦੇ ਵਿੱਚ ਮੇਨ 50 ਇਵੈਂਟ ਐਥਲੀਟਸ ਦੇ ਜਿਹੜੇ ਅਸੀਂ ਕਰਾਉਂਦੇ ਹਰ ਸਾਲ। ਉਸ ਤੋਂ ਇਲਾਵਾ 10 ਖੇਡ ਡਿਸਪਲਿਨ ਜਿਹੜੇ ਅਸੀਂ ਹਾਕੀ ਫੁੱਟਬਾਲ ਉਹ ਕਰਾਉਨੇ ਆ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਖਿਡਾਰੀ ਤੇ ਐਥਲੀਟ ਜਿਹੜੇ ਭਾਗ ਲਏ ਨੇ ਇਹ ਸਾਰਾ ਜਿਹੜਾ ਸਾਡਾ ਇਲਾਕਾ ਇਹ ਸਰਜੀਤ ਭਾਜੀ ਦੀਆਂ ਯਾਦਾਂ ਨਾਲ ਜੁੜਿਆ ਹੋਇਆ ਔਰ ਸਰਜੀਤ ਸਪੋਰਟ ਐਸੋਸੀਏਸ਼ਨ ਨਾਲ ਜੁੜਿਆ ਹੋਇਆ ਸਾਰੇ ਬਲਕੇ ਜਿਹੜਾ ਇਹ ਪਟਾਲਾ ਇਲਾਕੇ ਦਾ ਇਵੈਂਟ ਜਿਹੜਾ ਅਸੀਂ ਕਰਾ ਰਹੇ ਕਿੰਨੀ ਆ ਇਸ ਵਾਰ ਹੋ ਰਹੀਆਂ ਨੇ ਤੇ ਖਿਡਾਰੀਆਂ ਦੇ ਹੌਸਲੇ ਵਜਾਇਨੇ ਕੀ ਕੁਝ ਠੱਗਾ ਗਿਆ ਅ ਐਤਕੀ ਇਸ ਵਾਰ ਅਸੀਂ ਜਿਹੜੇ 13ਵੀਂ ਖੇਡਣ ਹੈ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਮੈਨ ਐਥਲੀਟ ਜਿਹੜੇ ਭਾਗ ਲੈ ਜਿਹੜੀ ਵਿਸ਼ੇਸ਼ ਇਹਦੇ ਵਿੱਚ ਖੇਚ ਵਾਲੀ ਗੱਲ ਹੈ ਕਿ ਅਸੀਂ ਐਥਲੀਟਾਂ ਵਾਸਤੇ ਜਿਹੜੇ ਸਪੈਸ਼ਲ ਮੋਟਰਸਾਈਕਲ ਜਿਹੜੇ ਆ ਪੰਜ ਬੈਸਟ ਐਥਲੀਟਾਂ ਵਾਸਤੇ ਪ੍ਰਾਈਜ਼ ਰੱਖੇ ਤੇ ਬਾਕੀ ਕਰੀਬ ਅਸੀਂ 25 ਲੱਖ ਦੇ ਕਰੀਬ ਜਿਹੜੀਆਂ ਜਿਹੜੇ ਕੈਸ਼ ਆ ਉਹ ਵੱਖ-ਵੱਖ ਖਿਡਾਰੀਆਂ ਨੂੰ ਵੱਖ-ਵੱਖ ਇਵੈਂਟ ਦੇ ਵਿੱਚ ਦਿੰਦੇ ਆ ਤੇ ਉਹਦੇ ਨਾਲ ਹੀ ਜਿਹੜੀਆਂ ਕਿਤਾਬਾਂ ਨੇ ਉਹ ਉਹਨਾਂ ਨੂੰ ਬਤੌਰ ਨਾਮ ਦੇ ਤੌਰ ਤੇ ਅਸੀਂ ਨਾਲ ਫੇਰਨ ਦੇ ਦਿੰਦੇ ਸਵੇਰੇ ਤੇ ਖੇਡਾਂ ਹੋਣੀਆਂ ਤੇ ਸ਼ਾਮ ਦਾ ਕੀ ਐਂਟਰਟੇਨਮੈਂਟ ਰਹੇਗਾ ਜੀ ਇਹ ਤੇ ਖੇਡਾਂ ਦੀ ਇੱਕ ਪਰੰਪਰਾ ਹੈ ਕਿ ਨਾਲ ਹੀ ਅਸੀਂ ਜਿਹੜਾ ਖੇਡਾਂ ਤੋਂ ਬਾਅਦ ਖਿਡਾਰੀਆਂ ਪ੍ਰਬੰਧਕਾਂ ਖੇਡ ਪ੍ਰੇਮੀਆਂ ਲਈ ਮਨੋਰੰਜਨ ਸੱਭਿਆਚਾਰਕ ਦਾ ਪ੍ਰੋਗਰਾਮ ਰੱਖਦੇ ਆ ਔਰ ਅੱਜ ਵੀ ਜਿਹੜਾ ਸ਼ਾਮ ਨੂੰ ਸਾਡੇ ਕੋਲ ਹਰਜੀਤ ਹਰਮਨ ਪੰਜਾਬ ਦੇ ਅੱਗੇ ਲੋਕ ਆਇਕ ਅਮਨ ਰੋਜੀ ਜੀ ਔਰ ਸਕਰੀਤ ਵਿਰਕ ਜਿਹੜੀ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਨੇ ਔਰ ਇਹਦੇ ਨਾਲ ਖਿਡਾਰੀਆਂ ਤੇ ਖੇਡ ਪ੍ਰੇਮੀ ਦਾ ਇੰਟਰਟੇਨਮੈਂਟ ਕਰਾਂਗੇ ਹੋਰ ਕਿਹੜੇ-ਕਿਹੜੇ ਆ ਰਹੇ ਨੇ ਕਲਾਕਾਰ ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਮਹਾਨ ਲੋਕ ਆਇਕ ਮਨਮੋਹਨ ਵਾਰਸ ਜੀ ਸੁਖਵਿੰਦਰ ਸੁਖੀ ਜੀ ਸਿੰਧਾ ਬਾਗੀ ਅ ਜੋਤੀ ਨੂਰਾ ਮੰਨਾ ਢਿੱਲੋਂ ਸੋਲੀਆਂ ਚਮਕੀਲਾ ਵਿਜੇ ਮੱਟੂ ਸਾਡੇ ਸ਼ਹਿਰ ਦੀਆਂ ਜਿਹੜੀਆਂ ਬੜੀਆਂ ਫੇਮਸ ਓੜੀਆਂ ਨੇ ਰਪਿੰਦਰ ਮਨਜੀਤ ਉਹ ਸਾਰੇ ਜਿਹੜੇ ਪਹੁੰਚ ਰਹੇ ਕਿੰਨਾ ਕੁ ਖਰਚਾ ਹੋ ਜਾਂਦਾ ਹਰ ਸਾਲ ਇਸ ਟੂਰਨਾਮੈਂਟ ਦਾ ਤੇ ਕਿੱਦਾਂ ਮੈਨੇਜ ਕੀਤਾ ਇਹਦਾ ਨੀਅਰ ਬੋਟ ਜਿਹਦਾ 40 ਤੋਂ 45 ਲੱਖ ਦੇ ਵਿੱਚ ਦਾ ਬਜਟ ਅਸੀਂ ਲਾ ਕੇ ਚੱਲ ਰਹੇ ਹਾਂ ਔਰ ਸਾਡੇ ਨਾਲ ਸਾਰੇ ਇਲਾਕੇ ਤੋਂ ਜਿਹੜੇ ਆ ਦਾਨੀ ਸੱਜਣ ਜੁੜੇ ਨੇ ਔਰ ਸਾਡੇ ਐਮ ਆਰ ਆਈ ਵੀਰ ਬਾਹਰ ਬੈਠੇ ਨੇ ਜਿਹੜੇ ਉਹ ਬਹੁਤ ਇਨਾ ਕਿੱਡਾ ਨਹੀਂ ਗੱਲ ਕਰਦੇ ਕਿ ਕੀ ਕੁਝ ਪ੍ਰਬੰਧ ਰਹਿਣ ਹਾਂਜੀ ਬਟਾਲਾ ਵਿਖੇ ਅ ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ ਤੇ ਅੱਜ ਉਹਨਾਂ ਉਸ ਖੇਡਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਸ਼ੁਰੂਆਤ ਇੱਥੋਂ ਇਸ ਪੁਆਇੰਟ ਤੋਂ ਕਰ ਰਹੇ ਆ ਅਸੀਂ ਅ ਸੁਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਹਰ ਪੱਖੋਂ ਮੈਂ ਆਪ ਉੱਥੇ ਜਾ ਰਹੇ ਹਾਂ ਤੇ ਇਹਨਾਂ ਦੇ ਨਾਲ ਇਸੇ ਕਿਸਮ ਦਾ ਵੀ ਹਰ ਤਮਾਸੇ ਹੋ ਪ੍ਰਸ਼ਾਸਨ ਵੱਲੋਂ ਸਾਡਾ ਰਹੇਗਾ। ਕੀ ਕਹਿਣਾ ਚਾਹੋਗੇ ਪਿੰਡਾਂ ਦੇ ਵਿੱਚ ਜਿਹੜੀਆਂ ਸੱਥਾਂ ਬਣੀਆਂ ਹੁੰਦੀਆਂ ਜਾਂ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਵੱਧ ਤੋਂ ਵੱਧ ਜੋੜਿਆ ਜਾ ਸਕੇ ਕਿਉਂਕਿ ਪੰਜਾਬ ਸਰਕਾਰ ਦਾ ਵੀ ਇਹੀ ਹੋਣਾ ਹੈ। ਮੈਂ ਸਾਰੇ ਯੂਥ ਨੂੰ ਇਹੀ ਅਪੀਲ ਕਰਾਂਗਾ ਕਿ ਸਪੋਰਟਸ ਐਕਟੀਵਿਟੀਆਂ ਜਿਹੜਾਂ ਵੱਲ ਆਪਣਾ ਰੁਝਾਨ ਵਧਾਉਣ ਤਾਂ ਕਿ ਜਦੋਂ ਬੱਚੇ ਸਾਡੇ ਯੰਗ ਬੱਚੇ ਖੇਡਾਂ ਵੱਲ ਧਿਆਨ ਦੇਣਗੇ ਪੜਾਈ ਦੇ ਨਾਲ ਨਾਲ ਤੇ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਹੋਰ ਉਹਨਾਂ ਨੂੰ ਜਿਹੜੀ ਬੁਰੀ ਸੰਗਤ ਬੁਰੀ ਆਦਤ ਹੈ ਉਸ ਤੋਂ ਆਪਣੇ ਆਪ ਹੀ ਦੂਰ ਰਹਿਣਗੇ ਤੇ ਖੇਡਾਂ ਜਿਹੜੀਆਂ ਹੈਗੀਆਂ ਉਹ ਸਰੀਰਕ ਤੌਰ ਤੇ ਤਾਂ ਤੰਦਰੁਸਤ ਕਰਦੀਆਂ ਹੀ ਆ ਇੱਕ ਡਿਸਪਲਨ ਵੀ ਪੈਦਾ ਕਰਦੀਆਂ ਔਰ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣਾ ਉਹ ਵੀ ਸਿਖਾਉਂਦੀ ਹੈ ਜ਼ਿੰਦਗੀ ਜੀਉਣ ਦਾ ਢੰਗ ਵੀ ਜਿਹੜੀਆਂ ਖੇਡਾਂ ਹੈਗੀਆਂ ਉਹ ਸਿਖਾਉਂਦੀਆਂ ਤੇ ਓਵਰ ਆਲ ਡਵੈਲਪਮੈਂਟ ਪਰਸਨੈਲਿਟੀ ਦੀ ਹੁੰਦੀ ਹੈ ਜਦੋਂ ਕੋਈ ਵੀ ਬੱਚਾ ਫੋਰ ਸੈਕਟੀਵਿਟੀਆਂ ਵਿੱਚ ਪਾਰਟਿਸਪੇਟ ਕਰਦਾ ਤੇ ਮੈਂ ਯੂਥ ਨੂੰ ਹੀ ਅਪੀਲ ਕਰੂੰਗਾ ਕਿ ਕਿੱਦਾਂ ਦੇਖਣ ਵਾਸਤੇ ਵੀ ਆਉਣ ਤੇ ਦੇਖ ਕੇ ਇਤੋਂ ਪ੍ਰੇਰਿਤ ਹੋ ਕੇ ਆਪ ਵੀ ਕੁਝ ਨਾ ਕੁਝ ਕਰਨ ਤਾਂ ਕਿ ਪਰਿਵਾਰ ਨੂੰ ਸਮਾਜ ਨੂੰ ਦੇਸ਼ ਨੂੰ ਇੱਕ ਅੱਛਾ ਯੋਗਦਾਨ ਦੇ ਸਕੋ ਕਿੱਦਾਂ